ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ city home news. ਲੋਹੜੀ ਦਾ ਤਿਉਹਾਰ ਲੋਕ ਬੜੇ ਹੀ ਉਤਸ਼ਾਹ ਨਾਲ ਮਨਾਉਂਦੇ ਹੈਗੇ ਆ ਤੇ ਦੇਖ ਸਕਦੇ ਹੋ ਕਿ ਲੋਹੜੀ ਦੇ ਤਿਉਹਾਰ ਨੂੰ ਗੱਚਕ, ਰੇਵੜੀਆਂ ਤੇ ਮੂੰਗਫਲੀ ਲੋਕ ਬੜੇ ਲੈ ਕੇ ਜਾਂਦੇ ਨੇ ਤੇ ਗੱਲਬਾਤ ਕਰਦੇ ਆ ਲੋਕਾਂ ਦੇ ਨਾਲ ਲੋਹੜੀ ਦੇ ਤਿਉਹਾਰ ਦੇ ਬਾਰੇ। ਅੰਕਲ ਜੀ, ਪਹਿਲਾਂ ਤਾਂ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਕਿੱਦਾਂ ਦੇਖਦੇ ਹੋ ਕਿ ਲੋਹੜੀ ਦੇ ਤਿਉਹਾਰ ਨੂੰ ਲੈ ਕੇ?
ਬਹੁਤ ਵਧੀਆ ਜੀ, ਹੈਪੀ ਲੋਹੜੀ ਸਭ ਨੂੰ।
ਹਾਂਜੀ ਹਾਂਜੀ, ਤੇ ਕੀ ਕਹਿਣਾ ਚਾਹੋਗੇ ਲੋਹੜੀ ਦੇ ਤਿਉਹਾਰ ਦੇ?
ਬਹੁਤ ਵਧੀਆ ਲਿਆ, ਵਧੀਆ ਸੁੱਖ ਸ਼ਾਂਤੀ ਨਾਲ ਮਨਾਓ, ਸਾਰੇ ਭੈਣ ਭਰਾ ਇਕੱਠੇ ਰਹੀਏ ਆਪਾਂ ਮਿਲ ਜੁਲ ਕੇ।
ਉਸ ਤੋਂ ਅਗਲੇ ਦਿਨ ਮਕਰ ਸੰਕ੍ਰਾਂਤੀ ਵੀ ਹੈ, ਕੀ ਕਹਿਣਾ?
ਉਹ ਵੀ ਹੈਪੀ ਹੈਪੀ ਮਕਰ ਸੰਕ੍ਰਾਂਤੀ, ਉਹ ਇਸ ਤੋਂ ਉੱਪਰ ਵੱਧ ਮਨਾਉਣਾ ਚਾਹੀਦਾ ਆਪਾਂ ਨੂੰ ਰਲ ਮਿਲ ਕੇ।
ਲੋਹੜੀ ਦੇ ਤਿਉਹਾਰ ਨੂੰ ਕੀ ਕਹਿਣਾ ਚਾਹੋਗੇ, ਜਿੱਦਾਂ ਲੋਕ ਮੂੰਗਫਲੀਆਂ ਰੇਵੜੀਆਂ ਲੈ ਕੇ ਜਾਂਦੇ ਨੇ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਤੇ ਖੁਸ਼ੀ ਦਾ ਤਿਉਹਾਰ ਹੀ ਸਾਰੇ ਦਾ ਮੰਨਣਾ ਚਾਹੀਦਾ, ਆਪਣਾ ਪੰਜਾਬ ਦਾ ਸਭ ਤੋਂ ਵੱਡਾ ਤਿਉਹਾਰ ਹੈਗਾ, ਆਪਾਂ ਨੂੰ ਇਹਨੂੰ ਮਿਲ ਜੁਲ ਕੇ ਪਿਆਰ ਨਾਲ ਮਨਾਉਣਾ ਚਾਹੀਦਾ ਹਰ ਇੱਕ ਨੂੰ।
ਮਨਾਉਣਾ ਚਾਹੀਦਾ। ਤੇ ਹੁਣ ਤੁਸੀਂ ਰੇਵੜੀਆਂ ਗੱਚਕ ਲੈ ਲਈ ਵਗੈਰਾ?
ਹਾਂਜੀ, ਸਭ ਕੁਝ ਲੈ ਲਿਆ ਜੀ ਇਹਨਾਂ ਕੋਲੋਂ।
ਜੀ, ਤੇ ਹੋਰ ਦੁਕਾਨਦਾਰਾਂ ਵਾਸਤੇ ਕੀ ਕਹਿਣਾ ਚਾਹੋਗੇ?
ਇਹ ਬਹੁਤ ਵਧੀਆ ਸਾਡੇ ਭੈਣ ਭਰਾ ਹੈਗੇ ਨੇ ਸਾਡੇ, ਬਹੁਤ ਵਧੀਆ ਸਲੂਕ ਕਰਦੇ, ਇੱਕ ਦੂਜੇ ਪਿਆਰ ਮੁਹੱਬਤ ਨਾਲ ਗੱਲਬਾਤ ਕਰਦੇ ਨੇ, ਆਪਣਾ ਪਿਆਰ ਨਾਲ ਸਮਾਨ ਵੇਚ ਰਹੇ ਨੇ।
ਜੀ ਬਿਲਕੁਲ, ਬੜਾ ਅੱਛਾ ਮੈਸੇਜ ਦਿੱਤਾ ਤੇ ਗੱਲਬਾਤ ਕਰਦੇ ਆ ਜਿਹੜੇ ਦੇਖ ਸਕਦੇ ਹੋ ਕਿ ਜਿਹੜੇ ਵਿੱਚ ਆਂਟੀ ਵੀ ਉਹਨਾਂ ਨੇ ਤੇ ਗੱਲਬਾਤ ਕਰਦੇ ਆ ਜਿਹੜੇ ਦੁਕਾਨ ਦੇ ਜਿਹੜੇ ਮਾਲਕ ਹੈਗੇ ਆ ਤੇ ਉਹ ਵੀ ਕੀ ਕਹਿੰਦੇ ਨੇ। ਭਾਜੀ, ਪਹਿਲਾਂ ਤਾਂ ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ।
ਕੀ ਕਹਿਣਾ ਚਾਹੋਗੇ ਲੋਹੜੀ ਦੇ ਤਿਉਹਾਰ ਦੇ ਬਾਰੇ?
ਲੋਹੜੀ ਤਿਉਹਾਰ ਸਭ ਤੋਂ ਵਧੀਆ ਪੰਜਾਬ ਦਾ।
ਤੇ ਕਿੱਦਾਂ ਦੇਖਦੇ ਹੋ, ਕੀ ਕਹਿਣਾ ਚਾਹੋਗੇ ਤਿਉਹਾਰ ਦੇ ਬਾਰੇ?
ਬਹੁਤ ਵਧੀਆ, ਬਹੁਤ ਵਧੀਆ ਤਿਉਹਾਰ ਹੈ ਜੀ।
ਬਹੁਤ ਵਧੀਆ।
ਪੰਜਾਬ ਦਾ ਪੁਰਾਣਾ ਤਿਉਹਾਰ ਹੈ।
ਜੀ, ਕਹਿੰਦੇ ਆ ਲੋਹੜੀ ਦੇ ਤਿਉਹਾਰ ਨੂੰ ਲੋਕ ਬੜੀ ਉਤਸ਼ਾਹ ਨਾਲ ਮਨਾਉਂਦੇ ਆ, ਨਾਲ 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 ਪਤੰਗ ਵੀ ਵਧਾਉਂਦੇ ਨੇ, ਨਾਲ ਨਾਲ
ਨਾਲ ਰੇਵੜੀ, ਨਾਲ ਮੂੰਗਫਲੀ, ਨਾਲ ਗੱਚਕ।
ਗੱਚਕ ਹੈ।
ਬਹੁਤ ਵਧੀਆ, ਬਿਲਕੁਲ ਬਿਲਕੁਲ ਜੀ।
ਜੀ ਬਿਲਕੁਲ, ਬੜਾ ਵਧੀਆ।
ਬਹੁਤ ਵਧੀਆ ਤਿਉਹਾਰ ਹੈ ਪੰਜਾਬੀਆਂ ਦਾ।
ਜੀ ਬਿਲਕੁਲ, ਬੜਾ ਅੱਛਾ ਮੈਸੇਜ ਦਿੱਤਾ ਤੇ ਗੱਲਬਾਤ ਕਰਦੇ ਆ ਇਹਨਾਂ ਕਹਿਣਾ ਪੰਜਾਬੀਆਂ ਦਾ ਤਿਉਹਾਰ ਬੜਾ ਵਧੀਆ ਤਿਉਹਾਰ ਹੈ ਤੇ ਹੋਰ ਵੀ ਜਿਹੜੇ ਮਹਿਲਾਵਾਂ ਇੱਥੇ ਪਹੁੰਚੀਆਂ ਹੋਈਆਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹੈਗੇ ਆ। ਤਸਵੀਰਾਂ ਤੁਹਾਨੂੰ ਬਿਲਕੁਲ city home news ਤੇ ਦਿਖਾ ਰਹੇ ਆ। ਭਾਜੀ, ਕੀ ਕਹਿਣਾ ਚਾਹੋਗੇ ਲੋਹੜੀ ਦੇ ਤਿਉਹਾਰ ਦੇ ਬਾਰੇ?
ਬਸ ਜੀ, ਬਹੁਤ ਵਧੀਆ ਤਿਉਹਾਰ ਹੈ ਜੀ।
ਜੀ।
ਹਾਂਜੀ ਹਾਂਜੀ, ਬਾਈ ਮੂੰਗਫਲੀ ਰਿਉੜੀ ਪਤੰਗਾਂ ਦਾ ਤਿਉਹਾਰ ਹੈ।
ਜੀ, ਤੇ ਅੱਜ ਤੁਸੀਂ ਇਹ ਰੇਵੜੀਆਂ ਲੈਣ, ਮੂੰਗਫਲੀ ਗੱਚਕ ਲੈਣ ਵਾਸਤੇ ਆਏ ਹੋ ਤੇ ਕਿੱਦਾਂ ਲੱਗ ਰਿਹਾ?
ਹਾਂ, ਰੇਵੜੀ ਆ, ਹਾਂ, ਅੱਛਾ ਲੱਗ ਰਿਹਾ ਜੀ ਤਿਉਹਾਰ ਤੇ ਇਹੀ ਮੌਸਮ ਤੇ ਖਾਧੀ ਜਾਂਦੀ ਹੈ, ਵਧੀਆ ਲੱਗਦਾ ਜੀ।
ਜੀ ਜੀ, ਤਾਂ ਤੁਸੀਂ ਕਹਿੰਦੇ ਕਿ ਇਹੀ ਹੈ ਦਿਨਾਂ ਦੇ ਵਿੱਚ ਮੂੰਗਫਲੀ ਗੱਚਕ ਖਾਧੀ ਜਾਂਦੀ ਹੈਗੀ ਹੈ ਤੇ ਵਿੱਚ ਕਿਉਂ ਨਹੀਂ ਖਾਧੀ ਜਾਂਦੀ?
ਕਿਉਂਕਿ ਉਹ ਮੌਸਮ ਦੇ ਹਿਸਾਬ ਨਾਲ ਗਰਮੀ ਹੁੰਦੀ ਹੈ, ਸਰਦੀ ਦੇ ਵਿੱਚ ਮੂੰਗਫਲੀ ਖਾਧੀ ਜਾਂਦੀ ਹੈ ਜੀ।
ਫਿਰ ਹੈ ਯਾਨੀ ਕਿ ਪਤੰਗਬਾਜ਼ੀ ਵੀ ਚੱਲੂਗੀ, ਨਾਲ ਰੇਵੜੀਆਂ ਗੱਚਕ ਵੀ
ਜੀ, ਪਤੰਗ ਦੇ ਨਾਲ ਰੇਵੜੀ ਚੱਲੂਗੀ, ਮੂੰਗਫਲੀ ਚੱਲੂਗੀ। ਹਾਂਜੀ ਹਾਂਜੀ।
ਜੀ, ਤੇ ਕੀ ਕਹਿਣਾ ਚਾਹੋਗੇ ਹੋਰਾਂ ਨੂੰ ਵਾਸਤੇ?
ਬਸ ਬਸ ਕੀ ਇਹੀ ਆ, ਪਲਾਸਟਿਕ ਦੀ ਡੋਰ ਛੱਡੀ ਜਾਵੇ ਔਰ ਇਹਨੂੰ ਖੁਸ਼ੀਆਂ ਨਾਲ ਇਹੀ ਖਾ ਪੀ ਕੇ ਆਪਣਾ ਇੱਕ ਦੂਜੇ ਨਾਲ ਮਿਲ ਜੁਲ ਕੇ ਤਿਉਹਾਰ ਮਨਾਉਣ ਜੀ।
ਜੀ। ਜੀ ਬਿਲਕੁਲ, ਬੜਾ ਅੱਛਾ ਮੈਸੇਜ ਦਿੱਤਾ। ਤਾਂ ਇਹਨਾਂ ਦਾ ਕਹਿਣਾ ਹੈਗਾ ਵਾ ਕਿ ਜਿਹੜੀ ਚਾਈਨਾ ਡੋਰ ਹੈਗੀ, ਪਲਾਸਟਿਕ ਡੋਰ, ਉਹਨੂੰ ਵੇਅਰ ਕੀਤਾ ਜਾਵੇ ਤੇ ਉਸ ਤੋਂ ਬਾਅਦ ਰੇਵੜੀਆਂ ਗੱਚਕ ਦੇ ਨਾਲ ਵੀ ਲੋਹੜੀ ਮਨਾਉਣ। ਤੇ ਇੱਧਰ ਮੈਡਮ ਨਾਲ ਵੀ ਆਪਾਂ ਗੱਲਬਾਤ ਕਰਦੇ ਹੈਗੇ ਆ। ਮੈਡਮ ਜੀ, ਕੀ ਕਹਿਣਾ ਚਾਹੋਗੇ ਕੀ ਕਹਿਣਾ ਚਾਹੋਗੇ ਇਹ ਤਿਉਹਾਰ ਦੇ ਬਾਰੇ ਜੀ, ਦੱਸੋ?
ਬਹੁਤ ਵਧੀਆ ਤਿਉਹਾਰ ਆ, ਅੱਛਾ ਤਿਉਹਾਰ ਆ।
ਅੱਜ ਤੁਸੀਂ ਇਹ ਮੂੰਗਫਲੀ ਗੱਚਕ ਲੈ ਲਈ ਹੈ, ਰੇਵੜੀ ਲੈ ਲਈ ਹੈ?
ਹਾਂਜੀ।
ਤੇ ਕੀ ਕਹਿਣਾ ਚਾਹੋਗੇ ਤਿਉਹਾਰ ਦੇ ਬਾਰੇ?
ਤਿਉਹਾਰ ਬਹੁਤ ਵਧੀਆ ਵਾ, ਸਾਰੇ ਮਨਾਓ, ਖੁਸ਼ ਰਵੋ, ਬਸ।
ਸੋ ਇਹਨਾਂ ਨੇ ਕਿਹਾ ਕਿ ਇਹ ਤਿਉਹਾਰ ਮਨਾਓ, ਬੜੀ ਖੁਸ਼ੀ ਨਾਲ ਮਨਾਓ। ਤੇ ਤਸਵੀਰਾਂ ਤੁਹਾਨੂੰ ਬਿਲਕੁਲ city home news ਤੇ ਦਿਖਾ ਰਹੇ ਹਾਂ। ਤੇ ਜਿਹੜੇ ਇੱਥੇ ਦੁਕਾਨ ਦੇ ਓਨਰ ਹੈਗੇ ਨੇ, ਆਪਾਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹੈਗੇ ਆ। ਤਸਵੀਰਾਂ ਤੁਸੀਂ ਇਸ ਟਾਈਮ ਦੇਖਦੇ ਪਏ ਹੋ। ਅੰਕਲ ਜੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਕੀ ਕਹਿਣਾ ਚਾਹੋਗੇ?
ਵੀ ਲੋਹੜੀ ਦਾ ਤਿਉਹਾਰ ਸਾਰੇ ਧੂਮ ਧਾਮ ਨਾਲ ਮਨਾਉਂਦੇ ਨੇ, ਜਿਨ੍ਹਾਂ ਦੇ ਬੇਟੇ ਹੋਏ ਹੁੰਦੇ ਆ ਖੁਸ਼ੀਆਂ ਮਨਾਉਂਦੇ ਨੇ। ਮੂੰਗਫਲੀ, ਗੱਚਕ, ਰੇਵੜੀ, ਗੱਚਕ ਵਗੈਰਾ ਸਭ ਕੁਝ ਖੁਸ਼ੀ ਨਾਲ ਵੰਡਦੇ ਨੇ, ਭੰਗੜੇ ਪਾਉਂਦੇ ਨੇ, ਢੋਲ ਵਜਾਉਂਦੇ ਨੇ। ਬਹੁਤ ਵਧੀਆ ਤਿਉਹਾਰ ਹੈ ਜੀ, ਖੁਸ਼ੀ ਦਾ ਤਿਉਹਾਰ ਹੈ। ਹਰ ਮਾਲਕ ਸਾਰਿਆਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਦੇਵੇ। ਬਹੁਤ ਬਹੁਤ ਵਧਾਈਆਂ ਹੋਣ ਸਭ ਨੂੰ।
ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ ਸਾਲ ਬਾਅਦ ਜਦੋਂ ਤਿਉਹਾਰ ਇਹ ਆਂਦਾ ਤੇ ਲੋਕ ਬੜੀ ਉਤਸ਼ਾਹ ਨਾਲ ਪਤੰਗਬਾਜ਼ੀ ਵੀ ਕਰਦੇ, ਨਾਲ ਮੂੰਗਫਲੀ ਵੀ ਨਾਲ ਖਾਂਦੇ ਹੈਗੇ ਨੇ?
ਹਾਂਜੀ, ਦੇਖੋ ਪਤੰਗ ਵੱਧਦੇ ਪਏ ਨੇ। ਬੜੇ ਉਤਸਵ ਦੇ ਨਾਲ ਆ ਬੱਚੇ ਲੈ ਕੇ ਜਾ ਰਹੇ ਨੇ ਪਤੰਗ, ਬਹੁਤ ਦੂਰੋਂ ਦੂਰੋਂ ਆ ਰਹੇ ਨੇ। ਬਹੁਤ ਵਧੀਆ ਤਿਉਹਾਰ ਹੈ ਜੀ, ਸਭ ਤੋਂ ਵਧੀਆ ਤਿਉਹਾਰ ਇਹ ਹੈਗਾ। ਇਸ ਤੋਂ ਵਧੀਆ ਜ਼ਿਆਦਾ ਦੀਵਾਲੀ ਦਾ ਤਿਉਹਾਰ ਹੁੰਦਾ। ਇਹ ਮਿਲ ਜੁਲ ਕੇ ਤਿਉਹਾਰ ਸਾਰੇ ਮਨਾਉਂਦੇ ਨੇ।
ਮਿਲ ਜੁਲ ਕੇ ਮਨਾਉਂਦੇ ਆ। ਠੀਕ ਹੈ, ਬਹੁਤ ਵਧੀਆ ਮੈਸੇਜ ਦਿੱਤਾ। ਤੇ ਦੇਖ ਸਕਦੇ ਹੋ, ਸਾਥੀ ਨੂੰ ਕਹੂੰਗਾ ਇੱਧਰ ਜਿਹੜਾ ਜਿਹੜੇ ਲੋਕ ਇਹਨਾਂ ਕੋਲ ਮੂੰਗਫਲੀ ਗੱਚਕ ਲੈਣ ਵਾਸਤੇ ਆਏ ਹੋਏ ਨੇ ਤੇ ਬਹੁਤ ਸੋਹਣਾ ਮੈਸੇਜ ਦਿੱਤਾ ਹੈਗਾ ਵਾ। ਤਸਵੀਰਾਂ ਤੁਹਾਨੂੰ ਬਿਲਕੁਲ city home news ਤੇ ਦਿਖਾ ਰਹੇ ਆ। ਜਿਹੜੇ ਲੋਕ ਇੱਥੇ ਆਏ, ਆਪਾਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹੈਗੇ ਆ। ਤੇ ਤਸਵੀਰ ਭਾਜੀ, ਕਿੱਦਾਂ ਦੇਖਦਾ ਲੋਹੜੀ ਦਾ ਤਿਉਹਾਰ ਨੂੰ ਜੀ?
ਬਹੁਤ ਵਧੀਆ ਦਿਖਦਾ ਹੈ ਜੀ।
ਹਾਂਜੀ, ਤੇ ਕੀ ਕਹਿਣਾ ਚਾਹੋਗੇ ਤਿਉਹਾਰ ਦੇ ਬਾਰੇ?
ਬਹੁਤ ਖੁਸ਼ੀ ਦੀ ਗੱਲ ਹੈ ਕਿ ਲੋਹੜੀ ਦਾ ਤਿਉਹਾਰ ਹਰ ਸਾਲ ਮਨਦਾ ਹੈ ਔਰ ਇਸ ਸਾਲ ਵੀ ਮਨਾ ਰਹੇ ਹਾਂ, ਬੜੀ ਖੁਸ਼ੀ ਨਾਲ ਮਨਾ ਰਹੇ ਹਾਂ।
ਕਹਿੰਦੇ ਕਿ ਇਹ ਲੋਹੜੀ ਤਿਉਹਾਰ ਲੋਕਾਂ ਦੇ ਬੜਾ ਉਤਸ਼ਾਹ ਵੀ ਹੁੰਦਾ।
ਬਿਲਕੁਲ ਬਿਲਕੁਲ ਹੁੰਦਾ ਹੈ ਜੀ।
ਹਾਂਜੀ, ਤੇ
ਜਿਨ੍ਹਾਂ ਦੇ ਘਰ ਜੰਮਿਆ ਹੋਵੇ, ਵਿਆਹ ਹੋਵੇ, ਉਹ ਤਾਂ ਬੜੇ ਉਤਸ਼ਾਹ ਨਾਲ ਮਨਾਉਂਦੇ ਆ। ਬਾਕੀ ਰੀਤੀ ਰਿਵਾਜ ਹੈਗੇ ਸਾਡੇ ਜੋ ਹਿੰਦੂ ਸਨਾਤਨ ਦੇ, ਉਹ ਕਰ ਰਹੇ ਹਾਂ ਅਸੀਂ ਪੂਰੇ ਆਪਣੇ। ਬਿਲਕੁਲ ਕਰ ਰਹੇ, ਬਿਲਕੁਲ ਕਰ ਬਹੁਤ ਚੱਲੇਗੀ, ਬਹੁਤ ਚੱਲੇਗੀ।
ਕੱਲ ਪਤੰਗਬਾਜ਼ੀ ਵੀ ਨਾਲ ਚੱਲੂਗੀ?
ਪਤੰਗ ਦੇ ਨਾਲ ਹੋਰ ਵੀ ਬਹੁਤ ਕੁਝ ਚੱਲੇਗਾ ਜੀ।
ਨਾਲ ਰੇਵੜੀ।
ਪੰਜਾਬੀਆਂ ਦਾ ਹਿਸਾਬ ਕਿਤਾਬ ਨਾਲ ਸਾਰਾ ਕੁਝ ਹੀ ਚੱਲੂਗਾ, ਸਾਰਾ ਕੁਝ ਹੀ ਚੱਲੂਗਾ। ਪੰਜਾਬੀਆਂ ਦੇ ਹਿਸਾਬ ਕਿਤਾਬ ਨਾਲ ਤਾਂ ਸਾਰਾ ਕੁਝ ਚੱਲਣਾ ਹੈ।
ਬਹੁਤ ਵਧੀਆ ਦਿੱਤਾ ਮੈਸੇਜ। ਇਹਨਾਂ ਦਾ ਕਹਿਣਾ ਹੈਗਾ ਵਾ ਕਿ ਪੰਜਾਬੀਆਂ ਦੇ ਹਿਸਾਬ ਨਾਲ ਬੜਾ ਕੁਝ ਚੱਲੂਗਾ। ਤੇ ਆਪਾਂ ਹੋਰ ਜਾਣੇ ਵੀ ਗੱਲਬਾਤ ਕਰ ਬਾਈ ਜੀ। ਤੇ ਦੇਖ ਸਕਦੇ ਹੋ ਕਿ ਇੱਧਰ ਜਿਹੜੇ ਹੋਰ ਕਸਟਮਰ ਆਏ ਹੋਏ ਆ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਆ। ਵੀਰ ਜੀ, ਪਹਿਲਾਂ ਤਾਂ ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ।
ਕਿੱਦਾਂ ਦੇਖਦੇ ਹੋ ਇਹ ਦੀਵਾਲੀ ਦਾ ਤਿਉਹਾਰ, ਆਪਣਾ ਦੀਵਾਲੀ ਦਾ ਤਿਉਹਾਰ ਲੰਘ ਗਿਆ ਤੇ ਇੱਧਰ ਹੁਣ ਆਪਣਾ ਤੁਸੀਂ ਲੋਹੜੀ ਦਾ ਆਏ ਹੋ ਤੁਸੀਂ ਲੈਣ ਵਾਸਤੇ?
ਲੋਹੜੀ ਦਾ। ਹਾਂਜੀ।
ਗੱਚਕ ਰੇਵੜੀਆਂ, ਕੀ ਕਹਿਣਾ ਚਾਹੋਗੇ ਜੀ?
ਬਹੁਤ ਵਧੀਆ ਜੀ, ਗੱਚਕ ਰੇਵੜੀਆਂ ਖਰੀਦਣ ਆਏ ਆ, ਭੈਣ ਨੂੰ ਲੋਹੜੀ ਦੇਣੀ ਉਹਦੇ ਵਾਸਤੇ।
ਭੈਣ ਨੂੰ ਲੋਹੜੀ ਦੇਣੀ ਹੈ।
ਹਾਂਜੀ।
ਇਹ ਵਧੀਆ ਤਿਉਹਾਰ ਹੈ।
ਬਹੁਤ ਵਧੀਆ ਜੀ।
ਤੇ ਕੱਲ ਫਿਰ ਪਤੰਗਬਾਜ਼ੀ ਵੀ ਚੱਲੂਗੀ ਨਾਲ?
ਹਾਂਜੀ, ਆਪਣਾ ਜਿਹੜੀ ਧਾਗੇ ਵਾਲੀ ਦੋ ਡੋਰ ਆ, ਉਹ ਚੱਲੂਗੀ।
ਧਾਗੇ ਵਾਲੀ ਚੱਲੂਗੀ?
ਧਾਗੇ ਵਾਲੀ, ਪੱਕੀ ਗੱਲ ਜੀ।
ਯਾਨੀ ਕਿ ਤੁਸੀਂ ਲੋਕਾਂ ਨੂੰ ਇਹ ਅਵੇਅਰਨੈਸ ਕਰ ਰਹੇ ਹੋ ਕਿ ਧਾਗੇ ਵਾਲੀ ਡੋਰ ਚਲਾਓ ਤੇ ਜਿਹੜੀ ਚਾਈਨਾ ਡੋਰ ਆ ਉਹ ਨਾ ਚਲਾਓ।
ਬਿਲਕੁਲ ਜੀ, ਬਿਲਕੁਲ, ਧਾਗੇ ਵਾਲੀ ਡੋਰ ਚਲਾਓ ਜੀ।
ਬਿਲਕੁਲ, ਬੜਾ ਅੱਛਾ ਮੈਸੇਜ ਦਿੱਤਾ ਇਹਨਾਂ ਨੇ। ਤੇ ਇਹਨਾਂ ਦਾ ਕਹਿਣਾ ਹੈਗਾ ਕਿ ਧਾਗੇ ਵਾਲੀ ਡੋਰ ਚਲਾਓ, ਚਾਈਨਾ ਡੋਰ ਨਾ ਚਲਾਓ। ਚਾਈਨਾ ਡੋਰ ਦੇ ਵਿੱਚ ਕੁਝ ਨਹੀਂ ਪਿਆ। ਤੇ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਤੁਹਾਨੂੰ ਬਿਲਕੁਲ ਆਹ ਦੇਖ ਸਕਦੇ ਹੋ ਕਿ ਰੇਵੜੀਆਂ ਜਿਹੜੀਆਂ ਹੈਗੀਆਂ ਨੇ, ਆਹ ਗੱਚਕ ਇਹਨਾਂ ਦੇ ਕੋਲ ਆ, ਉਸ ਤੋਂ ਬਾਅਦ ਆਹ ਦੇਖ ਸਕਦੇ ਹੋ ਆ ਵੀ, ਤੇ ਬੜੀਆਂ ਵਧੀਆ ਵਧੀਆ ਚੀਜ਼ਾਂ ਇਹਨਾਂ ਦੇ ਕੋਲ ਹੈਗੀਆਂ ਨੇ ਤੇ ਬਹੁਤ ਵਧੀਆ ਲੱਗਦਾ। ਹੋਰ ਵੀ ਅਪਡੇਟ ਲੈ ਕੇ ਤੁਹਾਨੂੰ ਦਿਖਾਉਂਦੇ ਰਵਾਂਗੇ। ਜੁੜੇ ਰਹੋ ਤੁਸੀਂ city home news ਦੇ ਨਾਲ। ਕੈਮਰਾ ਪਰਸਨ ਵਿਕਾਸ ਦੇ ਨਾਲ ਹਿਤੇਸ਼ ਖੰਨਾ ਦੀ ਰਿਪੋਰਟ।